ਰਹਿਮਤ ਹੈ ਤੇਰੀ ਰਹਿੰਦਾ ਤੇਰਾ ਜੋ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹ ਜਿਹੜੀ ਤਸਵੀਰ ਤੁਸੀਂ ਦੇਖਦੇ ਹੋ, ਜਨਰੇਟਰ, ਤੁਹਾਨੂੰ ਯਾਦ ਹੋਣਾ ਆਪਣੇ ਘਰਾਂ ਦੇ ਵਿੱਚ ਜਦੋਂ ਆਪਾਂ ਨੂੰ ਐਮਰਜੈਂਸੀ ਬਿਜਲੀ ਦੀ ਲਾਈਟ ਦੀ ਲੋੜ ਹੁੰਦੀ ਸੀ ਤਾਂ ਆਪਾਂ ਜਨਰੇਟਰ ਵਰਤਦੇ ਸੀ। ਫਿਰ ਥੋੜ੍ਹੇ ਟਾਈਮ ਬਾਅਦ ਇਨਵਰਟਰ ਆ ਜਿਹੜੇ ਇਹ ਘਰਾਂ ਦੇ ਵਿੱਚ ਵਰਤੇ ਜਾਣ ਲੱਗੇ। ਫਿਰ ਜਿਹੜੇ ਜਨਰੇਟਰ ਪਹਿਲਾਂ ਵਾਲੇ ਸੀਗੇ ਉਹ ਇੰਜਣ ਦੇ ਨਾਲ ਹੁੰਦੇ ਸੀ, ਉਹਨਾਂ ਦਾ ਖੜਕਾ ਬਹੁਤ ਹੁੰਦਾ ਸੀਗਾ। ਆਪਾਂ ਵੱਡੇ ਵੱਡੇ ਜਨਰੇਟਰ ਫੈਕਟਰੀਆਂ 'ਚ ਲੱਗੇ ਵੀ ਤੁਸੀਂ ਦੇਖੇ ਹੋਣੇ ਆ। ਫਿਰ ਉਹਨਾਂ ਤੋਂ ਬਾਅਦ ਇਹਨਾਂ ਨੂੰ ਬਦਲ ਕੇ ਆ ਛੋਟੇ ਜਨਰੇਟਰ ਬਣਾ ਤੇ, ਇਹਨਾਂ ਦਾ ਖੜਕਾ ਨਹੀਂ ਹੁੰਦਾ ਸੀ ਅਤੇ ਤੁਸੀਂ ਆਪਣਾ ਕੰਮ ਕੱਢ ਸਕਦੇ ਸੀ ਇਹਦੇ ਨਾਲ। ਅਤੇ ਅੱਜ ਕੱਲ੍ਹ ਸਮੇਂ ਦੇ ਅਨੁਸਾਰ, ਲੋੜ ਦੇ ਅਨੁਸਾਰ ਆਹ ਜਿਹੜਾ ਆਂਡਾ ਤੁਸੀਂ ਦੇਖਦੇ ਹੋ, ਇਹ ਨਵਾਂ ਇੱਕ ਬਿਜਲੀ ਦਾ ਕਹਿ ਲਓ ਸੋਰਸ ਆ, ਇਹਨਾਂ ਨੇ ਤਿਆਰ ਕੀਤਾ, ਨਵੀਂ ਕਾਢ ਕੱਢੀ ਆ। ਇਹ ਆਂਡਾ ਦਸ ਸਾਲ ਵਾਸਤੇ ਤੁਹਾਡੇ ਘਰ ਦਾ fridge, T V, cooler, A C ਸਭ ਕੁਝ ਚਲਾਉਂਦਾ। ਦਸ ਸਾਲ ਤੁਹਾਨੂੰ ਕਿਤੇ ਦੇਖਣ ਦੀ ਲੋੜ ਨਹੀਂ। ਦਸ ਸਾਲ ਵਾਸਤੇ ਤੁਹਾਡੇ ਘਰ ਦੀ ਸਾਰੀ ਦੀ ਸਾਰੀ ਬਿਜਲੀ ਇਹ ਆਂਡੇ ਦੇ ਨਾਲ ਚੱਲਦੀ ਆ। ਕਹਿਣ ਦਾ ਮਤਲਬ ਵੀ ਜਿਵੇਂ ਹੁਣ ਅੱਗੇ ਖਬਰਾਂ ਆ ਰਹੀਆਂ ਨੇ ਵੀ ਸੂਰਜ ਦਾ ਤੂਫਾਨ ਆਉਣ ਵਾਲਾ, ਬਿਜਲੀ ਖਤਮ ਹੋ ਜੂ, ਬਿਜਲੀ ਕੱਟ ਹੋ ਜੂ, ਤਾਂ ਇੱਦਾਂ ਦੀਆਂ ਚੀਜ਼ਾਂ ਦੀ ਲੋੜ ਪੈ ਸਕਦੀ ਆ ਲੋਕਾਂ ਨੂੰ। ਖੈਰ ਉਹ ਪ੍ਰਮਾਤਮਾ ਜਾਣਦਾ ਵੀ ਕੀ ਹੋਣਾ, ਕਦੋਂ ਹੋਣਾ, ਪਰ ਲੋੜ ਦੇ ਮੁਤਾਬਕ ਇਹਨਾਂ ਨੇ ਇਹ ਚੀਜ਼ਾਂ ਦੀ ਕਾਢ ਕੱਢੀ ਆ। ਪਰ ਹੁਣ ਜਿਵੇਂ ਆਂਡੇ ਨੂੰ ਆਪਾਂ ਦੇਖਦੇ ਹਾਂ, ਆਪਾਂ ਨੂੰ ਪਤਾ ਵੀ ਇਹ ਨਵੀਂ ਕਾਢ ਆ, ਪਰ ਅੱਜ ਆਪਾਂ ਇੱਕ ਨਾਲ ਇੱਕ ਪੁਰਾਣੀ ਖੋਜ ਦੀ ਵੀ ਗੱਲ ਕਰਾਂਗੇ। ਆ ਜਿਹੜੇ ਪਿੱਛੇ ਤੁਸੀਂ ਪਲੇਟਾਂ ਦੇਖਦੇ ਹੋ, ਆਪਾਂ ਨੂੰ ਪਤਾ ਆਪਣੇ ਰੇਡੀਓ ਦੇ ਵਿੱਚ, ਟੀ ਵੀ ਦੇ ਵਿੱਚ, ਸਟੀਰੀਓ ਦੇ ਵਿੱਚ ਇੱਕ ਬਿਜਲੀ ਵਾਲੀ ਪਲੇਟ ਲੱਗੀ ਹੁੰਦੀ ਆ ਅਤੇ ਉਹ ਪਲੇਟ ਦੇ ਉੱਤੇ ਇੱਕ ਡਿਜ਼ਾਈਨ ਬਣਿਆ ਹੁੰਦਾ ਤਾਰਾਂ ਜਿਹੀਆਂ ਦਾ, ਹੈ ਨਾ। ਅਤੇ ਉਹ ਸੇਮ ਪੈਟਰਨ ਆ ਜਿਹੜਾ ਇਹ ਧਰਤੀ ਦੇ ਉੱਤੇ ਅਤੇ ਬਿਲਡਿੰਗਾਂ ਦੇ ਉੱਤੇ ਦੇਖਣ ਨੂੰ ਮਿਲਦਾ। ਇਹ ਜ਼ਿਆਦਾਤਰ ਮਿਲਦਾ ਇਟਲੀ, ਰੋਮ, ਰਸ਼ੀਆ ਇੱਧਰਲੇ ਪਾਸੇ। ਆਪਾਂ ਨੂੰ ਪਤਾ ਜਦੋਂ ਵਰਲਡ ਵਾਰ ਟੂ ਹੋਈ ਸੀ ਉਦੋਂ ਬਹੁਤ ਸਾਰੀਆਂ ਘੰਟੀਆਂ ਸੀਗੀਆਂ ਜਿਹੜੀਆਂ ਉਹ ਪਿਘਲਾ ਕੇ ਖਤਮ ਕਰਤੀਆਂ ਸੀ। ਅਤੇ ਆਪਾਂ ਨੂੰ ਇਹ ਵੀ ਪਤਾ ਵੀ ਜਿਹੜੀ ਆਵਾਜ਼ ਆ, ਸਾਊਂਡ ਆ, ਇਹਨੂੰ ਜਦੋਂ ਆਪਾਂ ਇੱਕ ਅਲੱਗ ਫਰੀਕੁਐਂਸੀ ਦੇ ਉੱਤੇ ਸੈੱਟ ਕਰਦੇ ਹਾਂ ਤਾਂ ਉਹਦਾ ਇੱਕ ਡਿਜ਼ਾਈਨ ਬਣਦਾ, ਉਹਦੇ ਇੱਕ ਫੁੱਲ ਜਿਹੇ ਬਣ ਜਾਂਦੇ ਨੇ, ਉਹਨੂੰ ਇੱਕ ਪੈਟਰਨ ਕਹਿੰਦੇ ਆ। ਅਤੇ ਇਹ ਪੈਟਰਨ ਨੈਚੁਰਲ ਜਿਹੜੇ ਫੁੱਲ ਹੁੰਦੇ ਆ ਉਹਨਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ। ਅਤੇ ਇਹ ਉਹ ਜਿਹੜੇ ਇੱਕ ਬਿਜਲੀ ਵਾਲੀ ਪਲੇਟ ਦੀ ਆਪਾਂ ਗੱਲ ਕਰਦੇ ਹਾਂ ਉਹਦਾ ਡਿਜ਼ਾਈਨ ਅਤੇ ਇਹ ਸਾਊਂਡ ਵਾਲੇ ਜਿਹੜੇ ਪੈਟਰਨ ਨੇ ਇਹਦਾ ਡਿਜ਼ਾਈਨ ਬਿਲਡਿੰਗਾਂ ਦੇ ਉੱਤੇ ਬਣਿਆ ਹੋਇਆ, ਪੁਰਾਣੀਆਂ ਜਿਹੜੀਆਂ ਪੁਰਾਤਨ ਬਿਲਡਿੰਗਾਂ ਨੇ। ਸੋ ਉਹਨਾਂ ਤੋਂ ਕਿਤੇ ਨਾ ਕਿਤੇ ਅੰਦਾਜ਼ਾ ਲਾਇਆ ਜਾਂਦਾ ਵੀ ਸ਼ਾਇਦ ਇਹਨਾਂ ਨੂੰ ਪਤਾ ਸੀ ਵੀ ਆਵਾਜ਼ ਤੋਂ ਬਿਜਲੀ ਕਿਵੇਂ ਪੈਦਾ ਹੁੰਦੀ ਆ। ਅਤੇ ਜਿਹੜੀਆਂ ਪਿੱਤਲ ਦੀਆਂ ਇੰਨੀਆਂ ਸਾਰੀਆਂ ਘੰਟੀਆਂ ਜਿਹੜੀਆਂ ਵਰਲਡ ਵਾਰ ਦੋ ਦੇ ਵਿੱਚ ਖਤਮ ਕਰਤੀਆਂ ਸੀ, ਤਾਂ ਉਹ ਕਹਿੰਦੇ ਵੀ ਕਿਤੇ ਨਾ ਕਿਤੇ ਜਿਹੜੀਆਂ ਘੰਟੀਆਂ ਸੀਗੀਆਂ ਮਦਦ ਕਰਦੀਆਂ ਸੀ ਉਸ ਬਿਜਲੀ ਨੂੰ ਪੈਦਾ ਕਰਨ ਦੇ ਵਿੱਚ। ਸੋ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੂੰ ਫ੍ਰੀ ਬਿਜਲੀ ਪੈਦਾ ਕਰਨ ਦਾ ਇੱਕ ਬਲ ਪਤਾ ਸੀਗਾ, ਹੈ ਨਾ। ਹੁਣ ਆਪਾਂ ਨੂੰ ਪਤਾ ਈਰਾਨ ਦੇ ਵਿੱਚ, ਜਿਹਨੂੰ ਆਪਾਂ ਮੈਸੋਪੋਟੇਮੀਆ ਕਹਿ ਦਿੰਦੇ ਹਾਂ, ਮਿਸ਼ਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉੱਥੇ ਜਿਹੜੀ ਖੋਜ ਆ ਉਹ ਕਦੋਂ ਦੀ ਹੋ ਰਹੀ ਆ ਤੇ ਹਰ ਵਾਰ ਉੱਥੇ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲਦਾ। ਇਸ ਵਾਰੀ ਬਗਦਾਦ ਦੇ ਵਿੱਚ ਇੱਕ ਬੈਟਰੀ ਮਿਲੀ ਆ ਜਿਹੜੀ ਹਜ਼ਾਰਾਂ ਸਾਲ ਪੁਰਾਣੀ ਆ ਤੇ ਉਹ ਬੈਟਰੀ ਨੇ ਲੋਕਾਂ ਨੂੰ ਹੈਰਾਨ ਕਰਤਾ। ਮਿੱਟੀ ਦੀ ਇੱਕ ਬੈਟਰੀ ਆ, ਉਹਦੇ ਵਿੱਚ ਤਾਂਬੇ ਦੀ ਇੱਕ ਪਲੇਟ ਲੱਗੀ ਹੋਈ ਆ ਤੇ ਉਹਦੇ ਖਾਨੇ ਬਣੇ ਹੋਏ ਨੇ, ਜਿਵੇਂ ਆਪਣੇ ਆਪਣੇ ਸੈੱਲ ਹੁੰਦੇ ਨੇ, ਬੈਟਰੀ ਜਿਹਨੂੰ ਆਪਾਂ ਕਹਿ ਦਿੰਦੇ ਆ ਸੈੱਲ ਜਿਹੜੇ ਆਪਾਂ ਵਰਤਦੇ ਹੁੰਦੇ ਸੀ ਅੱਗੇ, ਉਹ ਸੇਮ ਉਹਦੇ ਵਾਂਗੂ ਬਣਾਇਆ ਹੋਇਆ। ਮਤਲਬ ਕਿ ਕਿਤੇ ਨਾ ਕਿਤੇ ਲੱਗਦਾ ਵੀ ਜਿਹੜੇ ਪੁਰਾਣੇ ਲੋਕ ਸੀ ਉਹਨਾਂ ਨੂੰ ਇਹ ਚੀਜ਼ਾਂ ਦੀ ਸਮਝ ਸੀਗੀ। ਹੁਣ ਜਿਵੇਂ ਆਪਾਂ ਪਹਿਲਾਂ ਪਿਰਾਮਿਡ ਦੀ ਵੀ ਗੱਲ ਕੀਤੀ ਆ ਵੀ ਪਿਰਾਮਿਡ ਨੂੰ ਵੀ ਮੰਨਿਆ ਜਾਂਦਾ ਵੀ ਉਹ ਇੱਕ ਬਿਜਲੀ ਦਾ ਬਹੁਤ ਤਕੜਾ ਇੱਕ ਸੋਰਸ ਸੀਗਾ। ਜਿਹੜੇ ਵੀ ਲੋਕ, ਜਿਹਨੂੰ ਆਪਾਂ ਅਨੂਨਾਕੀ ਦੀ ਆਪਾਂ ਇੱਕ ਪੂਰੀ ਪ੍ਰੋਪਰ ਵੀਡੀਓ ਪਾਈ ਹੋਈ ਆ, ਵੀ ਜਿਹੜੇ ਹਾਈਬ੍ਰਿਡ ਲੋਕ ਸੀ ਜਾਂ ਜਿਹੜੇ ਦੂਜੀ ਕਿਸੇ ਦੁਨੀਆ ਤੋਂ ਆਉਣ ਵਾਲੇ ਕੋਈ ਲੋਕ ਸੀਗੇ, ਉਹਨਾਂ ਨੂੰ ਇਹਨਾਂ ਤਾਕਤਾਂ ਦਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਨੌਲੇਜ ਸੀਗੀ ਤੇ ਉਦੋਂ ਉਹਨਾਂ ਨੇ ਇਹ ਚੀਜ਼ਾਂ ਕ੍ਰੀਏਟ ਕੀਤੀਆਂ ਧਰਤੀ ਦੇ ਉੱਤੇ ਆਪਣੇ ਕੰਮ ਕੱਢਣ ਵਾਸਤੇ। ਜਿਵੇਂ ਹੁਣ ਅੱਜ ਵੀ ਵਿਗਿਆਨ ਸਾਇੰਸ ਆ ਜਿਹੜੀ ਉਹ ਹੈਰਾਨ ਹੁੰਦੀ ਆ ਵੀ ਪਿਰਾਮਿਡ ਕਿਵੇਂ ਬਣੇ, ਜਿਹੜੇ ਆਪਣੇ ਪੁਰਾਤਨ ਮੰਦਰ ਨੇ ਉਹ ਕਿਵੇਂ ਬਣੇ, ਉਹਨਾਂ 'ਤੇ ਡਿਜ਼ਾਈਨ ਕਿਵੇਂ ਬਣੇ, ਹੈ ਨਾ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਇਸ ਪਾਸੇ ਨੂੰ ਇਸ਼ਾਰਾ ਕਰਦੀਆਂ ਨੇ ਵੀ ਜਿਹੜੇ ਉਸ ਸਮੇਂ ਦੇ ਲੋਕ ਸੀ ਇੱਦਾਂ ਦੇ ਭੇਦ ਜਾਣਦੇ ਸੀ ਪ੍ਰਕਿਰਤੀ ਦੇ, ਕੁਦਰਤ ਦੇ, ਕਿ ਉਹਨਾਂ ਨੂੰ ਪਤਾ ਸੀਗਾ ਵੀ ਬਿਜਲੀ ਆ ਜਿਹੜੀ ਉਹ ਫ੍ਰੀ ਕਿਵੇਂ ਆਪਾਂ ਬਣਾ ਸਕਦੇ ਹਾਂ। ਪਹਿਲਾਂ ਦੇ ਲੋਕ ਅੱਜ ਦੇ ਲੋਕਾਂ ਨਾਲੋਂ ਕਾਫੀ ਜ਼ਿਆਦਾ ਐਡਵਾਂਸ ਸੀਗੇ। ਵੈਸੇ ਅਲੱਗ-ਅਲੱਗ ਡੇਟਾਂ ਨੇ, ਪਹਿਲਾਂ ਮੰਨਿਆ ਜਾਂਦਾ ਵੀ ਛੇ ਸੌ ਬੀ ਸੀ ਦੇ ਵਿੱਚ ਗ੍ਰੀਕ ਦਾ ਇੱਕ ਫਿਲਾਸਫਰ ਸੀਗਾ ਜਿਹਨੇ ਪਹਿਲੀ ਵਾਰੀ ਬਿਜਲੀ ਬਣਾਈ ਸੀਗੀ। ਫਿਰ ਇਹ ਵੀ ਮੰਨਿਆ ਜਾਂਦਾ ਵੀ ਸਤਾਰਾਂ ਸੌ ਈਸਵੀ ਦੇ ਵਿੱਚ ਜਿਹੜੀ ਬਿਜਲੀ ਆ ਉਹਦੀ ਖੋਜ ਹੋਈ ਆ, ਜਾਂ ਫਿਰ ਨਿਕੋਲਾ ਟੈਸਲਾ ਦੀ ਜਿਹੜੀ ਖੋਜ ਆ ਉਹਦੇ ਬਾਰੇ ਸਾਰੇ ਹੀ ਜਾਣਦੇ ਆ। ਅਠਾਰਾਂ ਸੌ ਸੱਠ ਤੋਂ ਉੱਨੀ ਸੌ ਤਰਤਾਲੀ ਦੇ ਵਿੱਚ ਵਿੱਚ ਉਹਨੇ ਬਿਜਲੀ ਆ ਜਿਹੜੀ ਲੋਕਾਂ ਦੇ ਘਰ ਤੱਕ ਪਹੁੰਚਦੀ ਕੀਤੀ। ਸੋ ਬਾਹਲਾ ਪੁਰਾਣਾ ਇਤਿਹਾਸ ਨਹੀਂ ਹੈਗਾ, ਪਰ ਆਹ ਜਿਹੜੀ ਪਿੱਛੇ ਤੁਸੀਂ ਤਸਵੀਰ ਦੇਖਦੇ ਹੋ ਉਹਨੂੰ ਬਗਦਾਦ ਬੈਟਰੀ ਕਹਿੰਦੇ ਆ, ਜਿਹੜੀ ਇਰਾਕ ਦੇ ਵਿੱਚ ਖੋਜ ਦੇ ਦੌਰਾਨ ਲੱਭੀ ਆ। ਦੇਖੋ ਇਰਾਕ ਦੇ ਵਿੱਚ ਕਿੰਨੀਆਂ ਖੋਜਾਂ ਹੁੰਦੀਆਂ ਤੇ ਉੱਥੋਂ ਜੋ ਵੀ ਮਿਲਦਾ ਹੈਰਾਨ ਕਰਦਾ। ਸੋ ਇਹਨਾਂ ਨੂੰ ਦੇਖ ਕੇ ਆਪਾਂ ਨੂੰ ਲੱਗਦਾ ਵੀ ਜਿਹੜੇ ਪੁਰਾਤਨ ਲੋਕ ਸੀ ਉਹਨਾਂ ਕੋਲੇ ਕੋਈ ਨਾ ਕੋਈ ਗੁਣ ਸੀਗਾ। ਖੈਰ ਆਪਾਂ ਅਕਸਰ ਹੀ ਕਹੀਦਾ ਵੀ ਵਾਹਿਗੁਰੂ ਬੜਾ ਮਹਾਨ ਆ, ਹੈ ਨਾ, ਉਹਨੇ ਪਤਾ ਹੀ ਨਹੀਂ ਕਿੰਨੇ ਕੁ ਰੰਗਾਂ ਦੇ ਨਾਲ ਧਰਤੀ ਨੂੰ ਨਵਾਜਿਆ ਹੋਇਆ ਤੇ ਉਹ ਬਹੁਤ ਵੱਡਾ, ਸਾਡੀਆਂ ਦੁੱਖ ਤਕਲੀਫਾਂ ਜਿਹੜੀਆਂ ਬਹੁਤ ਛੋਟੀਆਂ ਨੇ ਉਹਦੇ ਅੱਗੇ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਪਰਮਾਤਮਾ ਦਾ ਨਾਂ ਲਿਆ ਕਰੋ, ਉਹਦੇ 'ਤੇ ਭਰੋਸਾ ਪੱਕਾ ਕਰੋ, ਉਹ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਜੇ ਤੁਸੀਂ ਉਹਦੇ ਅੱਗੇ ਅਰਦਾਸ ਕਰੋਗੇ ਨਾ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ ਤੇ ਉਹ ਤੁਹਾਡੀ ਅਰਦਾਸ ਸੁਣਦਾ ਵੀ ਆ। ਹੋਰ ਕੋਈ ਪਹੁੰਚੇ ਨਾ ਪਹੁੰਚੇ, ਪਰਮਾਤਮਾ ਤੁਹਾਡੀ ਮਦਦ ਨੂੰ ਜ਼ਰੂਰ ਪਹੁੰਚਦਾ। ਜਿਉਂਦੇ ਵਸਦੇ ਰਹੋ। ਧੰਨਵਾਦ।